ਹੈਲੋ ਪੰਜਾਬ ਦੀ ਨਸ਼ੋ, ਤੁਹਾਡਾ ਆਪਣੇ YouTube channel The Nation Builder Teacher ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਚੰਦਰਪਾਨ। ਕਾਫੀ ਸਮੇਂ ਤੋਂ ਬਾਅਦ ਤੁਹਾਡੇ ਨਾਲ ਫੇਰ ਇੱਕ ਵੀਡੀਓ ਸਾਂਝਾ ਕਰ ਰਹੇ ਹਾਂ ਜੀ। ਇਹ ਵੀਡੀਓ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਤੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਹੈ। ਪੰਜਾਬ ਰਾਜ ਕਮਿਸ਼ਨ ਜਿਹੜੇ ਇੱਕ ਨਿਊਜ਼ ਲੱਗੀ ਸੀ, ਪੰਜਾਬ ਰਾਜ ਚੋਣ ਕਮਿਸ਼ਨ ਪੰਚਾਇਤੀ ਚੋਣਾਂ ਦੇ ਬਾਰੇ ਜਿਹੜੀ ਤਿਆਰੀ ਹੈ ਉਹ ਕਿਵੇਂ ਚੱਲ ਰਹੀ ਹੈ, ਕਿਉਂਕਿ ਜਿਹੜੇ ਡੀ ਸੀ ਸਾਹਿਬਾਨ ਸੀ ਉਹਨਾਂ ਨੂੰ ਇਹ ਪਾਵਰਾਂ ਦਿੱਤੀਆਂ ਗਈਆਂ ਸੀ ਕਿ ਜਿਹੜੀ ਰਿਜ਼ਰਵੇਸ਼ਨ ਪੋਲਿਸੀ ਹੈ ਉਹਨਾਂ ਨੂੰ ਲਾਗੇ ਲਾਗੂ ਕਰਕੇ ਅਤੇ ਜਿਹੜੇ ਲਗਭਗ ਚੌਦਾਂ ਹਜ਼ਾਰ ਦੇ ਲਗਭਗ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ reservation policy S C, S T ਅਤੇ ਬੀ ਜਨਰਲ ਅਤੇ ਔਰਤਾਂ ਦੇ ਲਈ ਜਿਹੜੀ ਸੀਟਾਂ ਉਹ ਕਿਸ ਤਰੀਕੇ ਦੇ ਨਾਲ ਰਾਖਵੀਆਂ ਕਰਨੀਆਂ ਨੇ, ਇਸ ਨੂੰ ਲੈ ਕੇ ਜਿਹੜੀ ਯੋਜਨਾ ਬਣਾਈ ਜਾਣੀ ਸੀਗੀ। ਉਸ ਨੂੰ ਲੈ ਕੇ ਜਿਹੜੀ ਇੱਕ ਛੱਬੀ ਜੁਲਾਈ ਨੂੰ ਇਹ ਖਬਰ ਲੱਗੀ ਸੀ, ਉਸੇ ਦੇ ਮੱਦੇਨਜ਼ਰ ਅੱਜ ਇੱਕ ਜਿਹੜੀ ਨਿਊਜ਼ ਜਿਹੜੀ ਹੈ ਉਹ ਨਿਊਜ਼ ਚੈਨਲ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਜੀ ਕਿ ਆਉਣ ਵਾਲੇ ਨਵੰਬਰ ਦੇ ਵਿੱਚ ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਨੰਬਰ ਨਵੰਬਰ ਦੇ ਵਿਚਾਲੇ ਵਿਚਾਲੇ ਜਿਹੜਾ ਹੈ ਉਹ ਪੰਚਾਇਤੀ ਅਤੇ ਨਗਰ ਕੌਂਸਲ ਦੀ ਜਿਹੜੀ ਹੈ ਉਹ ਇਲੈਕਸ਼ਨ ਜਿਹੜੇ ਹੋ ਸਕਦੇ ਨੇ। ਉਸੇ ਨੂੰ ਲੈ ਕੇ ਇਹ ਵੀਡੀਓ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਜੀ ਕਿ ਪੰਚਾਂ ਸਰਪੰਚਾਂ ਦੇ ਰਾਖਵੇਂ ਸੰਬੰਧੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਜਲਦੀ ਹੀ ਜਾਰੀ ਹੋ ਜਾਏਗਾ। ਉਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਨੇ ਉਹ ਨਵੰਬਰ ਇੱਕ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਵਿਚਾਲੇ ਹੋਣਗੇ। ਉਹ ਵੀ ਨਿਊਜ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਨਿਊਜ਼ ਅਠਾਰਾਂ ਜਿਹੜਾ ਹੈ ਉਸ ਦੀ ਇਹ ਉਹ ਨਿਊਜ਼ ਨੇ, ਉਹ ਮੈਂ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਰਿਹਾ। ਹੁਣ ਤੱਕ ਜਿਹੜੀ ਅਫੀਸ਼ੀਅਲੀ ਹੈ ਉਹ ਕਿਸੇ ਵੀ ਪ੍ਰਕਾਰ ਦੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ ਹੈ, ਸਿਰਫ ਅਤੇ ਸਿਰਫ ਨਿਊਜ਼ ਚੈਨਲ ਅਤੇ ਪੇਪਰ ਦੀ ਕਟਿੰਗ ਦੇ ਦੁਆਰਾ, ਕਿਉਂਕਿ ਇਹ ਪੇਪਰ ਦੇ ਵਿੱਚ ਜਦੋਂ ਕਟਿੰਗ ਆਈ ਹੈ, ਅਜੀਤ ਦੀ ਇਹ ਕਟਿੰਗ ਹੈ ਜੀ, ਉਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਰਾਜ ਜਿਹੜੇ ਚੋਣ ਕਮਿਸ਼ਨ ਹੈ ਉਸ ਦੇ ਵੱਲੋਂ ਤਿਆਰੀਆਂ ਜਿਹੜੀ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਜਾਰੀ ਹੈ ਜੀ। ਠੀਕ ਹੈ ਜੀ, ਤੁਸੀਂ ਇੱਥੇ ਵੇਖ ਸਕਦੇ ਹੋ, ਬੇਸ਼ੱਕ ਸੂਬੇ ਅੰਦਰ ਪੰਚਾਇਤੀ ਚੋਣਾਂ ਸੰਬੰਧੀ ਹਾਲ ਦੀ ਘੜੀ ਤਰੀਕਾਂ ਦਾ ਐਲਾਨ ਨਹੀਂ ਕੀਤਾ ਗਿਆ, ਉਸ ਟਾਈਮ ਨਹੀਂ ਕੀਤਾ ਗਿਆ ਸੀ, ਹੁਣ ਜਿਹੜਾ ਚੱਲ ਰਿਹਾ ਹੈ। ਪਰ ਰਾਜ ਚੋਣ ਕਮਿਸ਼ਨ ਅੰਦਰ ਖਾਤੇ ਚੋਣ ਸੰਬੰਧੀ ਤਿਆਰੀ ਖਿੱਚਣ ਲੱਗ ਪਿਆ ਹੈ, ਜਿਸ ਦਾ ਮਤਲਬ ਹੈ ਸਰਕਾਰ ਕਿਸੇ ਵੇਲੇ ਵੀ ਪੰਚਾਇਤੀ ਚੋਣਾਂ ਕਰਵਾ ਸਕਦੀ ਨੇ। ਅਤੇ ਇਹ ਉਹਨਾਂ ਦਾ ਦਫ਼ਤਰ ਜਿੱਥੇ ਮੀਟਿੰਗਾਂ ਹੋਈਆਂ ਜੀ, ਉਸ ਦੇ ਹਿਸਾਬ ਨਾਲ ਉਹਨਾਂ ਨੇ ਦੱਸਿਆ ਹੈ। ਅਧਿਕਾਰੀਆਂ ਨੂੰ ਪੰਚਾਇਤੀ ਚੋਣਾਂ ਸੰਬੰਧੀ ਤਿਆਰ ਰਹਿਣ ਲਈ ਕਿਹਾ ਗਿਆ ਹੈ। ਪੱਤਰ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੀ ਧਾਰਾ ਗਿਆਰਾਂ ਅਤੇ ਬਾਰਾਂ ਅਧੀਨ ਪੰਚਾਂ ਅਤੇ ਸਰਪੰਚਾਂ ਦੀਆਂ ਸੀਟਾਂ ਲਈ ਰਾਖਵਾਂਕਰਨ ਕਰਨ ਲਈ ਜਲਦੀ ਹੀ ਕਾਰਵਾਈ ਆਰੰਭੀ ਜਾਵੇਗੀ, ਤਾਂ ਜੋ ਰਿਜ਼ਰਵੇਸ਼ਨ ਸੰਬੰਧੀ ਪੰਚ ਸਰਪੰਚ ਦੀਆਂ ਜਿਹੜੀਆਂ ਚੋਣਾਂ ਹੈ ਉਹ ਕਰਵਾਈਆਂ ਜਾ ਸਕਣ। ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਹੋਵੇ, ਇਸ ਲਈ ਇਹ ਕਾਰਵਾਈ ਤੁਰੰਤ ਅਮਲੇ ਵਿੱਚ ਲਿਆਂਦੀ ਜਾਵੇ। ਅਤੇ ਇਹ ਵੀ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜਾ ਗਿਆਰਾਂ ਕਲੋਜ਼ ਪੰਜ ਅਨੁਸਾਰ ਪੰਚਾਂ ਦੀ ਰਿਜ਼ਰਵੇਸ਼ਨ ਸੰਬੰਧੀ ਨੋਟੀਫਿਕੇਸ਼ਨ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤਾ ਜਾਵੇਗਾ ਅਤੇ ਕੀਤੀ ਗਈ ਕਾਰਵਾਈ ਤੋਂ ਕਮਿਸ਼ਨ ਨੂੰ ਤੁਰੰਤ ਜਾਣੂ ਕਰਵਾਇਆ ਜਾਏਗਾ। ਤਾਂ ਇਹ ਗੱਲਾਂ ਨੇ ਇਸ ਦੇ ਵਿੱਚ ਇਹਨਾਂ ਨੇ ਦੱਸੀਆਂ ਨੇ। ਇਹ ਇੱਕ ਹੈ ਜੀ ਜਿਹੜੀ ਨਿਊਜ਼ ਕਾਫੀ ਵਾਇਰਲ ਹੋ ਰਹੀ ਹੈ, ਨਿਊਜ਼ ਹਰਿਆਣਾ ਜਿਹੜਾ ਚੈਨਲ ਹੈ ਉਸ ਉੱਤੇ ਨਗਰ ਕੌਂਸਲ ਤੇ ਪੰਚਾਇਤ ਚੋਣਾਂ ਦਾ ਐਲਾਨ। ਪੰਜਾਬ 'ਚ ਨਗਰ ਕੌਂਸਲਾਂ ਤੇ ਪੰਚਾਇਤ ਦੀਆਂ ਚੋਣਾਂ ਜਿਹੜੀ ਹੈ ਉਹ ਕਦੋਂ ਹੋ ਸਕਦੀ ਨੇ, ਇਸ ਦੇ ਲਈ ਇਹ ਦੱਸਿਆ ਗਿਆ। ਇਸ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਵਿਚਾਲੇ ਜਿਹੜੀ ਹੈ ਉਹ ਜਿਹੜੀ ਚੋਣਾਂ ਹੋ ਸਕਦੀਆਂ ਨੇ, ਜਿਵੇਂ ਹੀ ਅਫੀਸ਼ੀਅਲੀ ਕੋਈ ਨੋਟੀਫਿਕੇਸ਼ਨ ਆਉਂਦਾ ਹੈ, ਕਿਉਂਕਿ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਹੈ ਜੀ ਪੰਚਾਇਤ ਇਲੈਕਸ਼ਨ ਨੂੰ ਲੈ ਕੇ, ਉਸੇ ਦੇ ਬਾਬਤ ਇਹ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਬੇਸਿਕਲੀ ਆਪਣਾ ਚੈਨਲ ਹੈ ਜਿਹੜਾ ਐਜੂਕੇਸ਼ਨ ਨੂੰ ਲੈ ਕੇ ਹੈ। ਕਿਤੇ ਨਾ ਕਿਤੇ ਪੰਚਾਇਤਾਂ ਹੈ ਉਹ ਐਜੂਕੇਸ਼ਨ ਦੀ, ਜਿਹੜੇ ਪਿੰਡਾਂ ਦੇ ਸਕੂਲ ਨੇ, ਉਸ ਦੇ ਨਾਲ ਡਾਇਰੈਕਟ ਲਿੰਕ ਹੁੰਦੀ ਹੈ। ਇਸ ਦੇ ਲਈ ਇਹ ਤੁਹਾਡੇ ਲਈ ਵੀਡੀਓ ਬਣਾਈ ਜਾ ਰਹੀ ਹੈ। ਬਾਕੀ E T T ਉਨਾਹਠ ਚੁਰਾਨਵੇਂ, ਤੇਈ ਚੌਂਹਠ, ਛਿਆਹਠ ਪੈਂਤੀ ਜਾਂ E T T admission ਜਾਂ ettfirstyear ਦੇ ਜਿਹੜੇ ਪੇਪਰਸ ਹੁਣ ਹੋਣੇ ਆ, ਉਸ ਨੂੰ ਲੈ ਕੇ ਬਹੁਤ ਹੀ ਜਲਦ ਆਪਾਂ ਕਲਾਸਿਸ ਸਟਾਰਟ ਕਰ ਰਹੇ ਹਾਂ। ਤੇ ਟੀਚਿੰਗ ਐਗਜ਼ਾਮ ਨੂੰ ਲੈ ਕੇ ਕਿਸੇ ਵੀ ਪ੍ਰਕਾਰ ਦੀ ਅਪਡੇਟ ਦੇ ਲਈ ਤੇ ਪੰਜਾਬ ਦੇ ਵਿੱਚ ਆਉਣ ਵਾਲੀ ਭਰਤੀਆਂ ਦੀ ਅਪਡੇਟ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਟੈਲੀਗ੍ਰਾਮ ਗਰੁੱਪ ਨੂੰ ਵੀ ਜੁਆਇਨ ਕਰ ਸਕਦੇ ਹੋ। ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਫੇਰ ਮਿਲਦੇ ਹਾਂ ਕਿਸੇ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।